ਜਿਉ ਤਿਉ ਪ੍ਰਭ ਹਮ ਕੋ ਸਮਝਾਇਓ। ਖੁਦ ਜੀ ਨਹੀਂ ਸੀ ਕਰਦਾ ਉਹਨੂੰ, ਲੇਕਿਨ ਉਸ ਅਕਾਲ ਪੁਰਖ ਨੇ ਸਮਝਾਉਣਾ ਕੀਤਾ। ਇਹ ਕਹਿੰਦੇ ਸਾਨੂੰ ਕੀ ਸਮਝਾਇਮ ਕਹਿ ਕੇ ਇਹ ਲੋਕ ਪਠਾਇਓ, ਇਸ ਤਰ੍ਹਾਂ ਦੇ ਨਾਲ ਸਾਨੂੰ ਆਖਿਆ ਹੈ। ਕੀ ਆਖਿਆ ਹੈ? ਇਮ ਕਹਿ ਕੇ ਇਹ ਲੋਕ ਪਠਾਇਓ, ਸਮਝਾਇਆ ਹੈ। ਅੱਜ ਇੱਕ ਨਵਾਂ ਰਿਸ਼ਤਾ ਬਣਿਆ ਹੈ ਇਸ ਜਗਤ ਵਿੱਚ, ਜੋ ਇਸ ਤੋਂ ਪਹਿਲੇ ਅਕਾਲ ਪੁਰਖ ਨੇ ਕਿਸੇ ਦੇ ਨਾਲ ਨਹੀਂ ਬਣਾਉਣਾ ਕੀਤਾ। ਉਹ ਰਿਸ਼ਤਾ ਕੀ ਆ? ਮੈਂ ਆਪਣਾ ਸੁੱਤ ਤੋਹੇ ਨਵਾਜਾ। ਤੂੰ ਪਹਿਲਾ ਪੈਗੰਬਰ ਇਸ ਸ੍ਰਿਸ਼ਟੀ ਤੇ ਜਾਏਗਾ ਜਿਸ ਨੂੰ ਮੈਂ ਆਪਣਾ ਪੁੱਤ ਆਖਿਆ ਹੈ। ਬੋਲੋ, ਮੈਂ ਆਪਣਾ ਸੁੱਤ। ਆਪਾਂ ਕਹਿੰਦੇ ਅਕਾਲ ਪੁਰਖ ਦਾ ਕੌਣ ਪੁੱਤਰ ਹੈ? ਉਹ ਕੌਣ ਨੇ? ਗੁਰੂ ਗੋਬਿੰਦ ਸਿੰਘ, ਜੋ ਆਪਣੀ katha ਆਪ ਬਖਿਆਨ ਕਰ ਰਹੇ ਨੇ, ਜੋ ਸਤਿਗੁਰਾਂ ਦੇ ਵਿੱਚ ਤੇ ਉਸ ਨਿਰੰਕਾਰ ਦੇ ਵਿੱਚ, ਦੋਨਾਂ ਦੇ ਵਿੱਚ ਚੱਲ ਰਿਹਾ, ਉਹ ਸਾਨੂੰ ਦੱਸ ਰਹੇ ਨੇ ਸਤਿਗੁਰ ਜੀ। ਹੈਂ, ਮੈਂ ਆਪਣਾ ਸੁੱਤ ਤੋਹੇ ਨਵਾਜਾ, ਪੰਥ ਪਰਚਰ ਕਰਬੇ ਕੋ ਸਾਜਾ। ਕੋਈ ਦੂਸਰਾ ਨਹੀਂ, ਪੰਥ ਅਕਾਲ ਪੁਰਖ ਦਾ ਰਾਹ ਦਿਖਾਉਣਾ। ਉਹ ਅਕਾਲ ਪੁਰਖ ਦਾ ਰਾਹ ਦਿਖਾਉਣ ਵਾਲੇ ਪੰਥ ਦੀ ਤੁਸੀਂ ਸਾਜਨਾ ਕਰਨੀ ਹੋਊਗੀ, ਉਸ ਪੰਥ ਦਾ ਤੁਸੀਂ ਪ੍ਰਚਾਰ ਕਰਨਾ ਹੋਵੇਗਾ। ਜਹਾਂ ਤਹਾਂ ਤੁਮ ਧਰਮ ਚਲਾਏ, ਜਿੱਥੇ ਵੀ ਇਹ ਧਰਮ ਚਲੇਗਾ, ਕਬੁੱਧ ਕਰਨ ਤੇ ਲੋਕ ਹਟਾਏ। ਲੋਕਾਂ ਨੂੰ ਤੁਸੀਂ ਮਾੜੇ ਕੰਮਾਂ ਤੋਂ ਹਟਾਉਣਾ ਹੈ, ਕਰਮਾਂ ਤੋਂ ਹਟਾਉਣਾ ਹੈ, ਵਾਸ਼ਨਾਵਾਂ ਤੋਂ ਹਟਾਉਣਾ, ਈਰਖਾ ਦਵੈਸ ਤੋਂ ਕੱਢਣਾ ਹੈ। ਨਹੀਂ, ਇਹ ਪੰਥ ਤੁਹਾਨੂੰ ਚਲਾਉਣਾ ਹੈ ਜਾ ਕੇ। ਤੇਰਾ ਤੇ ਮੇਰਾ ਰਿਸ਼ਤਾ ਪਿਓ ਤੇ ਪੁੱਤ ਵਾਲਾ ਹੈ। ਨਹੀਂ, ਮੈਂ ਆਪਣਾ ਸੁੱਤ ਤੋਹੇ ਨਵਾਜਾ। ਮਹਾਂਪੁਰਖ ਵੀ ਪੜ੍ਹਿਆ ਕਰਦੇ ਸਨ, ਪੜ੍ਹੋ ਸਾਰੇ ਜਾਣੇ।
ਉਹ ਤੈਨੂੰ ਪੁੱਤਰ ਬਣਾ ਕੇ ਮੈਂ ਤੋਰਾਂ, ਪੰਥ ਸਜਾ ਦੀ ਖਾਲਸਾ।